Terima kasih atas <laughs> ਸਾਨੂੰ ਤੁਹਾਡਾ چھوٹਾ ਭਰਾ ਨਰਾਜਵੀਰ ਸਿੰਘ ਜੋ ਕਿ ਦੇਸ਼ ਦੀ ਸੇਵਾ ਕਰਦਾ ਹੋਇਆ ਬਿਮਾਰੀ ਦੇ ਚਲਦਿਆਂ ਹੋਏ ਸ਼ਹੀਦ ਹੋ ਗਿਆ ਉਹਦੇ ਦੁੱਖ ਵਿੱਚ ਸ਼ਾਮਲ ਹੋਣ ਲਈ ਸਾਡੇ ਨਾਲ ਪਰਿਵਾਰ ਦੇ ਮੈਂਬਰ ਵੀ ਖੜੇ ਹੈ ਉਹਨਾਂ ਦੇ ਪਿਤਾ ਜੀ ਹਾਜ਼ਰ ਨੇ ਦੇਖੋ ਇਸ ਉਮਰ ਦੇ ਵਿੱਚ ਇੱਕ ਨੌਜਵਾਨ ਬੇਟੇ ਨੂੰ ਤੋੜਨਾ ਇਸ ਤੋਂ ਵੱਡੀ ਜਿਹੜੀ ਹੈ ਪਰਮਾਤਮਾ ਵੱਲੋਂ ਕਿਹੜਾ ਪਲੀਬ ਦਾ ਦੁੱਖ ਨਹੀਂ ਹੋ ਸਕਦਾ ਪਰ ਨਾਲ ਹੀ ਇਹਨਾਂ ਨੂੰ ਮਾਣ ਵੀ ਹੈ ਜੋ ਇੱਕ ਯੋਧਾ ਸੀ ਉਹ ਦੇਸ਼ ਦੀ ਰਾਖੀ ਕਰਦਾ ਕਰਦਾ ਦੇਸ਼ ਦੀ ਫੌਜਾਂ ਦੇ ਵਿੱਚ ਜਿਹੜਾ ਸੀ ਨੌਕਰੀ ਕਰਦਾ ਕਰਦਾ ਸ਼ਹੀਦ ਹੋਇਆਗਾ ਉੱਥੇ ਉਹਦੀ ਜਾਨ ਚਲੀ ਗਈ ਹੈ ਕਿਸੇ ਬਿਮਾਰੀ ਕਰਕੇ ਤੇ ਇਸ ਕਰਕੇ ਸਾਨੂੰ ਜਿਹੜਾ ਪਰਿਵਾਰ ਨਾਲ ਜਿੱਥੇ ਪੂਰੀ ਹਮਦਰਦੀ ਹੈ ਅਜਿਹੇ ਬੰਦਿਆਂ ਦਾ ਜਾਣਾ ਇਕੱਲੇ ਪਿੰਡ ਵਾਸਤੇ ਜਾਂ ਇਕੱਲੇ ਪਰਿਵਾਰ ਵਾਸਤੇ ਘਾਟਾ ਨਹੀਂ ਹੁੰਦਾ ਪੂਰੇ ਦੇਸ਼ ਵਾਸਤੇ ਘਾਟਾ ਹੁੰਦਾ ਸੋ ਇਸ ਕਰਕੇ ਅਸੀਂ ਇਹਨਾਂ ਦੇ ਪਰਿਵਾਰ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਰਾਸ਼ਵੀਰ ਦੇ ਦਰਸਾਏ ਹੋਏ ਪੂਰਨਿਆਂ ਤੇ ਚੱਲੋ ਜੀ ਜੀ ਕਿ ਸਾਡੇ ਫੁਲਤਾਮਪੁਰ ਦੇ ਨੌਜਵਾਨ ਸਾਥੀ ਸਾਨੂੰ ਲੈਣੀ ਤਰ ਸਿੰਘ ਜੋ ਕਿ ਡਿਬਰੂਗੜ੍ਹ ਦੇਖੇ ਬੰਗਾਲ ਦੇਸ਼ਮੈਂਟ ਚ ਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਇੰਜੀਨੀਅਰ ਰਿਵਿੰਗਟ ਕੰਮ ਕਰ ਰਹੇ ਸੀ ਬੜਾ ਤੇ ਅਫਸੋਸ ਹੈ ਪਰ ਸਾਡੇ ਉਹ ਨੌਜਵਾਨ ਪੰਜਾਬ ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ ਇਸ ਰੱਖਿਆ ਦੀ ਰੱਖੀ ਕਰਨੀ ਜਾਂ ਆਪਣੇ ਘਰ ਦੀ ਕਰਨੇ ਤਾਂ ਵੱਧ ਚੜਿੱਤੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ ਚ ਸੁਨਹਿਰੇ ਅੱਖਾਂ ਚ ਲਿਖਿਆ ਜਾਂਦਾ ਜਿੱਥੇ ਇੱਕ ਜਵੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰਾਣਾ ਚਲੇ ਗਿਆ ਉਥੇ ਇਸ ਪਿੰਡ ਨੂੰ ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਨ ਹੈ ਕਿ ਜਿਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉਥੇ ਆਪਣੇ ਪ੍ਰਾਨ त्यागे ਨੇ ਸੋ ਮੈਂ ਜਿੱਥੇ ਉਹਨਾਂ ਨੂੰ ਅਸ਼ਰਤਾਂ ਤੇ ਪੁੱਲ ਭੇਟ ਕਰਦਾ ਉਥੇ ਉਹਨਾਂ ਦੇ ਮਾਪੇ-ਮਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਆ ਉਹ ਲਾ ਮਸਾਲਾ ਹੈ ਉਹ ਵੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਚੁੱਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕਰਵਾਨੀ ਨੂੰ ਹਮੇਸ਼ਾ ਯਾਦ ਰੱਖੀ। ਮੈਂ ਜ਼ਿਲ੍ਹਾ ਪ੍ਰਧਾਨ ਜੀ ਆਪਕਾ ਸੈਂਕੂ ਬਲੈਫਰ ਐਸੋਸੀਏਸ਼ਨ ਦਾ ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੇ ਅੰਤਿਮ ਯਾਤਰਾ 'ਚ ਸ਼ਾਮਲ ਹੋਇਆ ਰਾਜਵੀਰ ਸਿੰਘ ਦੀ 237 ਇੰਜੀਨੀਅਰ ਰੈਜiment ਸੀ ਜੋ ਇੰਜੀਨੀਅਰ ਰੈਜiment ਹੁੰਦੀ ਆ ਉਹਦੇ ਲੜਾਈ ਦੇ ਨਾਲ-ਨਾਲ ਉਹ ਬਾਕੀ ਫੌਜ ਵਾਸਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਆ ਜਿਵੇਂ ਪੁਲ ਬਣਾਉਣੇ ਰਾਹ ਬਣਾਉਣੇ ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ ਤੈਹੀਂ ਉਹਨਾਂ ਨੂੰ ਇੰਜੀਨੀਅਰ ਰੈਜiment ਕਿਹਾ ਜਾਂਦਾ ਤਾਂ ਇਹ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ ਉੱਥੋਂ ਆਪਣੀ ਰੁੜਕੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜiment ਆ ਤੋ 237 ਜੇਨੇ ਰੈਜਮੈਂਟ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਡਿਊਟੀ ਕੀਤੀ ਡਿਊਟੀ ਕਰਦੇ ਹੋਏ ਇਹ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੀ ਸੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਫੌਜ ਦੀ ਟ੍ਰੇਨਿੰਗ ਆੜ ਵੀ ਹੁੰਦੀ ਹੈ ਕੁਝ ਗਰਮੀ ਦਾ ਮੌਸਮ ਹੈ ਵੈਸੇ ਦਾ ਮੈਡੀਕਲ ਚੈੱਕਅਪ ਹੁੰਦੇ ਨੇ ਪਰ ਟ੍ਰੇਨਿੰਗ ਕਰਦੇ ਆ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਟੈਕ ਆਇਆ ਤੇ ਹਾਰਟ ਟੈਕ ਆਮੇ ਨਾਲ ਮੌਤ ਹੋ ਜਾਂਦੀ ਹੈ ਸੋ ਜਿੱਥੇ ਰਾਜਵੀਰ ਸਿੰਘ ਜਾਨ ਦਾ ਪਰਿਵਾਰ ਨੂੰ ਘਾਟਾ ਪਿਆ ਤਾਂ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ ਕਿਉਂਕਿ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਲਈ ਜਿੰਨੇ ਸਾ ਪਿਆਰ ਰਹਿਦਾ ਹੈ ਤਾਂ ਇਨੀ ਟ੍ਰੇਨਿੰਗ ਕਰਨ ਤੋਂ ਬਾਅਦ 8 ਸਾਲ ਨੌਕਰੀ ਕੀਤੀ ਤਾਂ ਆਪਾਂ ਸਾਰਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਤੁਰ ਜਾਣ ਨਾਲ ਘਾਟਾ ਪਿਆ ਪਰ ਜਿਸ ਤਰ੍ਹਾਂ ਇੱਥੇ ਲੋਕਾਂ ਦਾ ਪਿਆਰ ਹੈ ਖਾਸ ਕਰਕੇ ਛੋਟਾ ਮੀਡੀਆ ਵਾਲਿਆਂ ਦਾ ਵੀ ਪਿਆਰ ਹੈ ਜਿਹੜੇ ਸਾਡੇ ਸੈਨਿਕਾਂ ਦੇ ਤ੍ਰੇ ਕਦ ਲੋਕਾਂ ਦਾ ਬਚਾਉਂਦੇ ਹੋ